ਹੁਣ ਇਹਨੂੰ ਆਂਹਦਾ ਵੀ ਮੰਜਾ ਡਾਹ, ਹੁਣ ਪਹਿਲਾਂ ਕੋਠਾ ਉਰਾਂ ਕੀਤਾ।
ਹੋਰ ਝੋਟੇ ਦੀ ਬਣਾ।
ਪਹਿਲਾਂ ਮੰਜਾ ਉਰਾਂ ਕੀਤਾ, ਤੇ ਕੋਠਾ ਉਰਾਂ ਕੀਤਾ, ਤੇ ਮੰਜਾ ਡਾਹਣੋਂ ਹਟ ਗਿਆ। ਹੈਂ? ਪਹਿਲਾਂ ਕੋਠਾ ਪਰਾਂ ਸੀ, ਤੇ ਮਗਰਲੇ ਬੰਨੇ ਥਾਂ ਮੰਜੇ ਜੋਗਾ ਹੈਗਾ ਸੀ। ਇਹਦਾ ਉਰਾਂ। ਹੁਣ ਉਹ ਤੋਂ ਵੀ ਉਰਾਂ ਕਰਤਾ ਵਾ। ਉਹ ਤੋਂ ਵੀ ਕਰਤਾ ਨਾਲ ਹੀ। ਹਾਂ। ਮੈਂ ਉਹਨੂੰ ਏਦਾਂ ਦੱਸਿਆ, ਮੈਂ
ਆਹ ਦੇਖੋ ਜੀ, ਆਪਾਂ ਤੁਹਾਨੂੰ
ਸਿੱਧੀ ਕਰਕੇ ਤੇ
ਰੋਹ ਤੋਂ ਗੁੜ ਬਣਦਾ ਦਿਖਾ ਰਹੇ ਹਾਂ ਜੀ। ਅੱਜ ਕੱਲ੍ਹ ਰੋਹ ਦੇ ਵਿੱਚ ਪਹਿਲਾਂ ਖੰਡ ਪਾਈ ਜਾਂਦੀ ਹੈ, ਫਿਰ ਬਾਅਦ ਵਿੱਚ ਗੁੜ ਬਣਦਾ ਹੈ। ਇਹ ਰੀਅਲ।
ਮੈਂ ਗੁੜ ਗੁੜ ਖਾਣਾ, ਰੋਹ ਪੀਣੀ ਤੇ ਆ ਜਾ। ਹਾਂ। ਅੱਛੀਆਂ ਨਾ ਡਾਹ ਭਾਊ। ਉਹ ਕਰਨ ਲੱਗ ਖੋਰੀਏ ਡੰਡਾ ਫੜ।
ਉਹ ਐਂ ਕਰ, ਉਹ ਨਾ ਆਪਣੀ ਖੋਰੀ ਛੱਡ ਦੇਣਾ।
ਹਾਂ, ਅੱਛੀਆਂ ਨਾ ਡਾਹ।
ਤੇ ਮੈਂ ਲਿਆਉਣਾ। ਖੋਰੀ ਉਹਦੇ ਕੋਲ ਕੱਢ ਕੇ ਦੇਣੀ।
ਅੱਛੀਆਂ ਦੇ ਮੁੜ ਕੇ ਪੱਟ ਦੇ।
ਇਹ ਪੀੜ੍ਹੀ ਜਿਹੀ ਫੜ ਕੇ ਲਿਆਉਣੀ ਪੁੱਤ। ਚੱਲ ਆ ਗਈ ਚੁੱਕੀ ਹੈ।
ਅਰਸ਼, ਜਾ ਉਹ ਪੀੜ੍ਹੀ ਕੱਲ੍ਹ ਵਾਲੀ ਲੈ ਆ। ਉਹ ਪਹਿਲਾਂ ਹੱਥ ਕਰਦੇ, ਗਾੜੀ ਕੋ ਉਹ ਟੱਪਣ ਡਿਆ ਵੀ ਨਾ ਪਿਓ ਨੂੰ ਖਾ। ਉਹ ਆ ਗੰਨੇ ਆ। ਉਹ ਪਰੇ ਉਹਦੇ ਮਗਰਲੇ ਬੰਨੇ ਆਪਣੇ। ਆ ਲੈ ਆ ਉਹਨਾਂ ਨੂੰ, ਪਰਾਂ ਨੂੰ ਕਿੱਧਰ ਵਿੱਚ ਜਾਣਾ। ਉਹ ਆਪੇ ਸੁੱਕ ਜਾਣੇ ਹੁਣ, ਇੰਨੇ ਗਿੱਲੇ ਨਹੀਂ ਰਹਿ ਗਏ। ਹਾਂ।
ਲਾਏਗਾ ਮੈਲ? ਨਹੀਂ।
ਫਿਰ ਕੜਾਹੀ ਨਹੀਂ ਡਾਹੁਣਾ। ਫਿਰ ਕੜਾ, ਮੁੜ ਕੇ ਡਾਹਾਂਗੇ ਉੱਤੇ। ਮਾੜੀ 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 ਪਾਈ ਜਾ।